ਗੋਬਿੰਦ ਪਾਤਸ਼ਾਹ ਮਹਾਰਾਜ ਦੇ ਜੀਵਨ ਤੇ ਆਏ ਨਾ, ਉਹਨਾਂ ਫਿਰ ਲਿਖਿਆ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕਾਇ, ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੋ ਪਰੇ ਉਪਕਾਰੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸੱਤ ਫੁੱਟ ਤੋਂ ਵੱਧ ਕੱਦ ਹੈ ਪਾਤਸ਼ਾਹ ਮਹਾਰਾਜ ਜੀ ਦਾ। ਮੋਹਸਨ ਫਾਨੀ ਸਮਕਾਲੀ ਕਵੀ ਹੋਇਆ ਪਾਤਸ਼ਾਹ ਮਹਾਰਾਜ ਦਾ ਸਮਕਾਲੀ ਕਵੀ। ਉਹ ਲਿਖਦਾ ਹੈ, ਕਹਿੰਦਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਬੜੇ ਜਵਾਨ, ਭਰਵੇਂ ਸਰੀਰ ਦੇ ਮਾਲਕ, ਔਰ ਮਹਾਰਾਜ ਦਾ ਸਰੀਰ ਬੜਾ ਫੁਰਤੀ ਵਾਲਾ ਸੀ। ਸਾਧ ਸੰਗਤ, ਜਿਹੜੀ ਅਕਾਲ ਤਖਤ ਸਾਹਿਬ ਤੋਂ ਗੁਰੂ ਕੇ ਮਹਿਲਾਂ ਵੱਲ ਨੂੰ ਗਲੀ ਆਉਂਦੀ ਸੀ ਨਾ, ਜਦੋਂ ਉਹਦੇ ਵਿੱਚ ਦੀ ਮਹਾਰਾਜ ਲੰਘਦੇ ਹੁੰਦੇ ਸੀ ਤੇ ਇਕੱਲੇ ਹੀ ਤੁਰਦੇ ਹੁੰਦੇ ਸੀ। ਜਾਣਿਆ ਐਡਾ ਮਹਾਨ ਬਲਵਾਨ ਸਰੀਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ। ਸਾਧ ਸੰਗਤ, ਹਿੰਦੁਸਤਾਨ ਦਾ ਬਾਦਸ਼ਾਹ, ਦਿੱਲੀ ਦਾ ਬਾਦਸ਼ਾਹ, ਉਹਨਾਂ ਦੇ ਨਾਲ ਪਹਿਲੀ ਵਾਰ ਪਿਪਲੀ ਸਾਹਿਬ ਦੇ ਮੈਦਾਨ ਵਿੱਚ ਟਕਰਾਇਆ। ਮੁਖਲਿਸ ਖਾਂ ਵਰਗੇ ਵੱਡੇ ਜਰਨਲ ਚੜ੍ਹ ਕੇ ਆਏ, ਮਗਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਜਿੱਤ ਹੋਈ। ਸਾਧ ਸੰਗਤ, ਦਿੱਲੀ ਦਰਬਾਰ ਹਾਰ ਗਿਆ, ਸ਼੍ਰੀ ਅਕਾਲ ਤਖਤ ਸਾਹਿਬ ਪਹਿਲੀ ਵਾਰ ਜਿੱਤ ਗਿਆ। ਸਾਧ ਸੰਗਤ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਜੰਗੀ ਜਰਨੈਲ ਬੜੇ ਖੁਸ਼ ਨੇ। ਇਹ ਪਾਤਸ਼ਾਹ ਮਹਾਰਾਜ ਦੀ ਪਹਿਲੀ ਜੰਗ ਸੋਲਾਂ ਸੌ ਅਠਾਈ ਦੀ ਹੈ, ਦੂਜੀ ਜੰਗ ਸੋਲਾਂ ਸੌ ਤੀਹ ਦੀ ਹੈ, ਤੀਸਰੀ ਜੰਗ ਸੋਲਾਂ ਸੌ ਬੱਤੀ ਦੀ ਹੈ ਤੇ ਚੌਥੀ ਜੰਗ ਸੋਲਾਂ ਸੌ ਚੌਂਤੀ ਦੀ। ਜਾਣਿਆ ਸੋਲਾਂ ਸੌ ਅਠਾਈ ਤੋਂ ਲੈ ਕੇ ਸੋਲਾਂ ਸੌ ਚੌਂਤੀ ਤੱਕ ਪਾਤਸ਼ਾਹ ਮਹਾਰਾਜ ਨੇ ਚਾਰ ਜੰਗਾਂ ਧਰਮ ਦੀਆਂ ਲੜੀਆਂ, ਧਰਮ ਜੰਗਾਂ। ਸਾਧ ਸੰਗਤ, ਅੱਜ ਕੱਲ ਪਾਤਸ਼ਾਹ ਮਹਾਰਾਜ ਬੈਠੇ ਹੋਏ ਨੇ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਉੱਤੇ। ਮੈਂ ਤੁਹਾਨੂੰ ਸਿੱਧਾ ਉੱਥੇ ਖੜਨਾ ਚਾਹੁੰਦਾ ਹਾਂ ਕਿਉਂਕਿ ਸਮਾਂ ਬੜੀ ਗਿਣਤੀ ਮਿੰਤੀ ਦਾ ਹੈ। ਮੀਰੀ ਪੀਰੀ ਦੇ ਮਾਲਕ ਸੋਹਣਿਆਂ ਦੇ ਸੁਲਤਾਨ ਬੈਠੇ ਹੋਏ ਨੇ। ਬੜੀ ਜ਼ੋਰ ਦੀ ਬਰਸਾਤ ਹੋਈ, ਦੁਆਬੇ ਦੀ ਧਰਤੀ ਹੈ। ਸਿੱਖਾਂ ਨੇ ਬੇਨਤੀ ਕੀਤੀ, ਆਖਿਆ ਪਾਤਸ਼ਾਹ ਮਹਾਰਾਜ ਚੌਮਾਸਾ ਕੱਟਣ ਵਾਸਤੇ ਬਾਘੇ ਪਿੰਡ ਜਾਇਆ ਜਾਏ। ਇੱਕ ਸਿੱਖ ਨੇ ਆਖਿਆ, ਪਾਤਸ਼ਾਹ ਮਹਾਰਾਜ ਥੋੜੀ ਦੂਰੀ ਉੱਤੇ ਇੱਕ ਪਿੰਡ ਹੈ ਰੋਹੇਲਾ, ਬਿਆਸਾ ਦਰਿਆ ਦੇ ਕੰਢੇ ਤੇ ਹੈ, ਤੇ ਨਾਲੇ ਤੁਹਾਨੂੰ ਹਿੰਦੁਸਤਾਨ ਦੇ ਬਾਦਸ਼ਾਹ ਵੱਲੋਂ ਉਹ ਪਿੰਡ ਤੁਹਾਡੇ ਨਾਂ ਕੀਤਾ ਗਿਆ ਹੈ, ਕਿਉਂਕਿ ਪਹਿਲਾਂ ਉਹ ਧਰਤੀ ਗੁਰੂ ਅਰਜਨ ਦੇਵ ਜੀ ਨੇ ਖਰੀਦੀ ਸੀ, ਬਾਅਦ ਵਿੱਚ ਦੀਵਾਨ ਚੰਦੂ ਨੇ ਕਬਜ਼ਾ ਕਰ ਲਿਆ। ਫਿਰ ਜਦੋਂ ਚੰਦੂ ਦੀਵਾਨ ਨੂੰ ਮਹਾਰਾਜ ਦੇ ਹਵਾਲੇ ਕੀਤਾ ਗਿਆ, ਬਾਦਸ਼ਾਹ ਨੇ ਉਹ ਜ਼ਮੀਨ ਬਹਾਲ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਨਾਂ ਕਰ ਦਿੱਤੀ ਹੈ।